ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ 20 ਅਪ੍ਰੈਲ। 20 ਅਪ੍ਰੈਲ ਦਾ ਜਿਹੜਾ ਸਿੱਖ ਇਤਿਹਾਸ ਹੈ, ਉਹ ਇਹ ਹੈ, ਜੱਸਾ ਸਿੰਘ ਰਾਮਗੜ੍ਹੀਆ, ਜਿਹੜਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਜਰਨੈਲ ਆਪਣੇ ਆਪ ਨੂੰ ਅਖਵਾ ਕੇ ਤੇ ਬਹੁਤ ਵੱਡੀਆਂ ਸਿੱਖ ਰਾਜ ਦੀਆਂ ਮੱਲਾਂ ਮਾਰ ਕੇ ਇਸ ਸੰਸਾਰ ਨੂੰ ਚਲਿਆ ਗਿਆ। ਉਹ ਜਰਨੈਲ ਅੱਜ ਦੇ ਦਿਨ 20 ਅਪ੍ਰੈਲ 1803 ਨੂੰ ਅਕਾਲ ਚਲਾਣਾ ਕਰ ਜਾਂਦੇ ਨੇ। ਇਹ ਜਰਨੈਲ ਨੇ ਜੱਸਾ ਸਿੰਘ ਰਾਮ ਆਹਲੂਵਾਲੀਆ, ਬਾਬਾ ਬਘੇਲ ਸਿੰਘ, ਚੜ੍ਹਤ ਸਿੰਘ ਵਰਗੇ ਆਗੂਆਂ ਦੇ ਨਾਲ ਰਲ ਕੇ ਬਹੁਤ ਵਾਰ ਦਿੱਲੀ ਨੂੰ ਜਿੱਤਿਆ। ਇਹ ਆਗੂ ਹਮੇਸ਼ਾ ਹੀ ਪੰਥ ਦੀ ਰਹਿਨੁਮਾਈ ਤੇ ਪੰਥ ਦੇ ਹੁਕਮਾਂ ਦੇ ਵਿੱਚ ਚੱਲਦਾ ਰਿਹਾ। ਬਹੁਤ ਲੰਮਾ ਸਮਾਂ ਪੰਥ ਦੀ ਉਹ ਅਗਵਾਈ ਕਰੀ ਇਸ ਜਰਨੈਲ ਨੇ, ਜਿਸ ਦਾ ਨਾਮ ਸਿੱਖ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਮਾਣ ਦੇ ਨਾਲ ਲਿਆ ਜਾਂਦਾ ਹੈ। ਇਹ ਜਰਨੈਲ 20 ਅਪ੍ਰੈਲ 1803 ਨੂੰ ਸਰਗਵਾਸ ਹੋ ਜਾਂਦੇ ਨੇ। ਬਾਅਦ ਦੇ ਵਿੱਚ ਇਹਨਾਂ ਦੇ ਪੁੱਤਰ ਜੋਧ ਸਿੰਘ ਇਸ ਜਥੇ ਦੀ, ਰਾਮਗੜ੍ਹੀਆ ਮਿਸਲ ਦੀ ਅਗਵਾਈ ਕਰਦੇ ਨੇ, ਪਰ ਉਹ ਇੰਨੇ ਸਿਆਣੇ ਜਾਂ ਸੂਝਵਾਨ ਕਹਿ ਦਈਏ ਜਾਂ ਬਹਾਦਰ ਕਹਿ ਦਈਏ ਨਾ ਹੋਣ ਦੇ ਕਾਰਨ ਤੇ ਬਾਅਦ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਆਉਂਦਾ। ਮਹਾਰਾਜਾ ਰਣਜੀਤ ਸਿੰਘ ਇਸ ਮਿਸਲ ਨੂੰ ਥੋੜ੍ਹੀ ਜਿਹੀ ਰਿਆਸਤ ਦੇ ਕੇ ਆਪਣੇ ਰਾਜ ਦੇ ਵਿੱਚ ਮਿਲਾ ਲੈਂਦੇ ਨੇ। ਮਹਾਰਾਜਾ ਰਣਜੀਤ ਸਿੰਘ ਦੀ ਵੱਡੀ ਚੁਸਤੀ ਤੇ ਸਿਆਸਤ ਕਹਿ ਦਈਏ, ਰਾਜਨੀਤੀ, ਰਣਨੀਤੀ ਇਹੀ ਰਹੀ ਆ, ਕਿਉਂਕਿ ਉਹਨੇ ਸਾਰੀਆਂ ਮਿਸਲਾਂ ਦੇ ਨਾਲ ਕੋਈ ਨਾ ਕੋਈ ਰਾਬਤਾ ਬਣਾ ਕੇ, ਉਹਨਾਂ ਨੂੰ ਕੋਈ ਹਿੱਸਾ ਦੇ ਕੇ ਜਾਂ ਕਈ ਮਿਸਲਾਂ ਦੇ ਨਾਲ ਰਿਸ਼ਤੇਦਾਰੀਆਂ ਬਣਾ ਕੇ, ਕਈ ਮਿਸਲਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਵਿਆਹ ਵੀ ਕਰਾਏ ਨੇ, ਕਿਉਂਕਿ ਵਿਆਹ ਮਹਾਰਾਜਾ ਰਣਜੀਤ ਸਿੰਘ ਦੇ ਤਿੰਨ ਹੋਏ ਹੁੰਦੇ ਨੇ। ਤੇ ਇਸ ਲਈ ਉਹਨੇ ਰਿਸ਼ਤੇਦਾਰੀਆਂ ਪਾ ਕੇ, ਮਿਸਲਾਂ ਨੂੰ ਰਿਆਸਤਾਂ ਦੇ ਕੇ, ਆਪਣੇ ਨਾਲ ਰਲਾ ਕੇ ਇੱਕ ਵੱਡਾ ਰਾਜ ਸਥਾਪਿਤ ਕਰਿਆ ਸੀ। ਇਹ ਜਿਹੜਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਦਾ ਪੁੱਤਰ ਸੀ ਜੋਧ ਸਿੰਘ, ਉਸ ਨੂੰ ਛੋਟੀ ਜਿਹੀ ਇੱਕ ਰਿਆਸਤ ਦੇ ਕੇ ਆਪਣੇ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਮਿਲਾ ਲੈਂਦੇ ਨੇ। ਇਹ ਹੈ ਅੱਜ ਦਾ ਸਾਡਾ 20 ਅਪ੍ਰੈਲ ਦਾ ਸਿੱਖ ਇਤਿਹਾਸ ਜੋ ਆਪ ਜੀ ਸਾਂਝਾ ਕਰ ਰਹੇ ਹੋ। ਅੱਜ ਦੇ ਦਿਨ 20 ਅਪ੍ਰੈਲ 1988 ਨੂੰ KPS Gill ਨੂੰ ਭਾਰਤੀ ਸਟੇਟ ਪੰਜਾਬ ਪੁਲਿਸ ਦਾ ਮੁਖੀ ਲਾਉਂਦੀ ਆ। ਪੰਜਾਬ ਪੁਲਿਸ ਦਾ ਮੁਖੀ ਲਾਉਣ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਹੋ ਜਿਹਾ ਮਾਹੌਲ ਖੜ੍ਹਾ ਕੀਤਾ ਜਾਂਦਾ ਭਾਰਤੀ ਸਟੇਟ ਵੱਲੋਂ। ਉਹਦੇ ਵਿੱਚ ਇਹ ਕੀਤਾ ਜਾਂਦਾ, ਪੰਜਾਬ ਦੀ ਅਸੈਂਬਲੀ ਨੂੰ ਤੋੜਨਾ, ਪੰਜਾਬ ਦੇ ਵਿੱਚ ਐਮਰਜੈਂਸੀ ਲਾਉਣ ਦਾ ਬਿੱਲ ਪਾਸ ਕਰਨਾ ਤੇ 8 ਅਪ੍ਰੈਲ ਨੂੰ ਪੰਜਾਬ ਤੇ ਪਾਕਿਸਤਾਨ ਵਿਚਲੀਆਂ ਜਿਹੜੀਆਂ ਸਰਹੱਦਾਂ ਨੇ, ਉਹਨਾਂ ਨੂੰ ਮੁਕੰਮਲ ਪੱਕੇ ਤੌਰ ਤੇ ਸੀਲ ਕਰਨਾ ਤੇ ਦਰਬਾਰ ਸਾਹਿਬ ਦੇ ਇਰਦ ਗਿਰਦ ਚਾਰੇ ਪਾਸੇ ਆਪਣੀ ਫੌਜ ਜਾਂ ਪੁਲਿਸ ਉਸ ਨੂੰ ਤਾਇਨਾਤ ਕਰਨਾ। ਤਾਂ ਪੰਜਾਬੀ ਸਮਝ ਗਏ ਸੀ ਕਿ ਭਾਰਤ ਸਟੇਟ ਦੁਬਾਰਾ ਤੋਂ ਕੋਈ ਵੱਡੇ ਐਕਸ਼ਨ ਕਰਨ ਦੀ ਸੋਚਦੀ ਆ। ਜਿਹੜਾ ਉਸ ਤੋਂ ਬਾਅਦ ਵੱਡਾ ਐਕਸ਼ਨ ਕੀਤਾ, ਉਹ ਇਹ ਕੀਤਾ ਸੀ ਕਿ ਭਾਰਤੀ ਸਰਕਾਰ ਨੇ 20 ਅਪ੍ਰੈਲ ਨੂੰ KPS Gill ਨੂੰ ਪੰਜਾਬ ਪੁਲਿਸ ਦਾ ਮੁਖੀ ਲਾ ਦਿੱਤਾ ਸੀ। ਉਸ ਤੋਂ ਬਾਅਦ ਇਸ ਅਫਸਰ ਨੇ ਉਹ ਆਪਣਾ ਬੁੱਚੜਪਣਾ ਦਿਖਾਇਆ ਕਿ ਨਿਰਦੋਸ਼ ਸਿੱਖਾਂ ਨੂੰ ਫੜ ਫੜ ਕੇ ਸ਼ਹੀਦ ਕਰਨਾ ਸ਼ੁਰੂ ਕੀਤਾ। ਇਸ ਦੇ ਵਿੱਚ ਇਹ ਵੀ ਇੱਕ ਗੱਲ ਆਉਂਦੀ ਹੈ ਕਿ ਪੰਜਾਬ ਜਿਹਦੀ ਪੁਲਿਸ ਹੈ, ਇਹ 1984 ਤੋਂ ਪੂਰੀ ਪੰਜਾਬ ਸਰਕਾਰ ਦੇ ਅੰਡਰ ਨਹੀਂ ਹੈ। ਇਹ ਇੱਕ ਉਸ ਸਮੇਂ ਕਾਨੂੰਨ ਬਣ ਗਿਆ ਸੀ, ਜਿਹੜੀ ਵੀ ਪੰਜਾਬ ਦੀ ਪੁਲਿਸ ਹੈ, ਜਦੋਂ ਵੀ ਭਾਰਤੀ ਸਟੇਟ ਚਾਹੇ ਤਾਂ ਪੰਜਾਬ ਪੁਲਿਸ ਤੋਂ ਆਪਣੇ ਹੁਕਮਾਂ ਦੁਆਰਾ ਪੰਜਾਬ ਸਰਕਾਰ ਤੋਂ ਵੱਖ ਹੋ ਕੇ ਕੰਮ ਲੈ ਸਕਦੀ ਆ। ਜਿਹੜਾ ਪੰਜਾਬ ਪੁਲਿਸ ਦਾ ਇਹ KPS Gill Punjab police ਦਾ ਮੁਖੀ ਲਾਇਆ ਸੀ, ਇਹ ਦਿੱਲੀ ਤੋਂ ਲਾਇਆ ਗਿਆ ਸੀ ਯਾਰ। ਇਹਦੇ ਨਾਲ ਸਾਰੀ ਗੱਲਬਾਤ ਹੋ ਕੇ ਲੱਗਿਆ ਸੀ ਕਿ ਤੂੰ ਉੱਥੇ ਆਹ ਕੁਝ ਕਰਨਾ। ਇਸ ਨੇ ਵੀ ਕਹਿ ਤਾ ਸੀ ਕਿ ਪੰਜਾਬ ਸਰਕਾਰ ਮੇਰੇ ਰਸਤੇ ਦੇ ਵਿੱਚ ਅੜਿੱਕਾ ਨਾ ਲਾਵੇ, ਜਿਵੇਂ ਤੁਸੀਂ ਕਹੋਗੇ, ਜਿਵੇਂ ਖਾਲਿਸਤਾਨੀ ਖਾੜਕੂ ਲਹਿਰ ਨੂੰ ਖਤਮ ਕਰਨਾ ਹੈ ਜਾਂ ਤੁਸੀਂ ਕਰਵਾਉਣਾ ਹੈ, ਮੈਂ ਉਸੇ ਤਰ੍ਹਾਂ ਖਤਮ ਕਰੂੰਗਾ, ਪਰ ਪੰਜਾਬ ਸਰਕਾਰ ਮੇਰੇ ਰਸਤੇ ਦੇ ਵਿੱਚ ਰੋੜਾ ਨਾ ਬਣੇ। ਇਸ ਲਈ ਜਿਹੜਾ ਪੰਜਾਬ ਸਰਕਾਰ ਹੈ, ਉਸ ਦਾ ਪੰਜਾਬ ਪੁਲਿਸ ਦੇ ਉੱਤੇ ਮੁਕੰਮਲ ਪੂਰਾ ਅਧਿਕਾਰ ਜਾਂ ਪੂਰਾ ਹੁਕਮ ਨਹੀਂ ਆ। ਇਹ ਕੇਂਦਰ ਸਰਕਾਰ ਦੇ ਅੰਦਰ ਹੈ ਜਿਹੜੀ ਪੰਜਾਬ ਪੁਲਿਸ ਹੈ। ਇਸ ਦਾ ਪਤਾ ਉਦੋਂ ਚੱਲਦਾ ਜਦੋਂ ਪਿਛਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਵਿੱਚ ਤੁਸੀਂ ਦੇਖੋ, ਉਹ ਗ੍ਰਿਫਤਾਰ ਕਰਨ ਤੋਂ ਪਹਿਲਾਂ ਭਗਵੰਤ ਮਾਨ ਦੀ ਆਪਣੀ ਮੀਟਿੰਗ ਹੁੰਦੀ ਹੈ ਕੇਂਦਰ ਦੇ ਨਾਲ। ਉਹ ਮੀਟਿੰਗ ਕਰਕੇ ਉੱਥੋਂ ਫੇਰ ਆਉਂਦਾ ਹੈ। ਉਸ ਤੋਂ ਬਾਅਦ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਫੇਰ ਪੰਜਾਬ ਪੁਲਿਸ ਨਾਲ ਹੁੰਦੀ ਹੈ ਤੇ ਭਾਰਤੀ ਫੌਜ ਵੀ ਨਾਲ ਹੁੰਦੀ ਹੈ, ਫੇਰ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਵਾ। ਇਸ ਲਈ ਜਿਹੜੀ ਪੰਜਾਬ ਪੁਲਿਸ ਹੈ, ਮੁਕੰਮਲ ਪੰਜਾਬ ਸਰਕਾਰ ਦੇ ਅਧੀਨ ਨਹੀਂ, ਇਹ ਕੇਂਦਰ ਦੇ ਅਧੀਨ ਹੈ। ਇਹ ਸੀ ਸਾਡਾ ਜਿਹੜਾ ਅੱਜ ਦਾ ਸਿੱਖ ਇਤਿਹਾਸ। ਅੱਜ ਦੇ ਦਿਨ KPS Gill ਨੂੰ ਪੰਜਾਬ ਪੁਲਿਸ ਦਾ ਮੁਖੀ ਲਾਇਆ ਜਾਂਦਾ ਕੇਂਦਰ ਸਰਕਾਰ ਵੱਲੋਂ। ਬਹੁਤ ਜ਼ਿਆਦਾ ਦਹਿਸ਼ਤਗਰਦੀ ਫੈਲਾ ਕੇ ਫਿਰ ਇਸ ਨੂੰ ਪੰਜਾਬ ਪੁਲਿਸ ਦਾ ਮੁਖੀ ਲਾਇਆ ਜਾਂਦਾ ਹੈ। ਤੇ ਗੁਰਸਿੱਖ ਵੀਰਾਂ ਨੂੰ ਬੇਨਤੀ ਹੈ ਕਿ ਕੋਈ ਰਾਏ ਦੇਣੀ ਹੋਵੇ ਤਾਂ ਆਪਣੀ ਕਮੈਂਟ ਬਾਕਸ ਦੇ ਵਿੱਚ ਦੇ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ